ਦੋਸਤੋ, ਵੀਰ ਵਰਗਿਆਂ ਦਾ ਬਹੁਤ ਹੀ ਵਧੀਆ ਉਪਰਾਲਾ ਗਾ। ਪਿਛਲੇ ਸਾਲ ਵੀਰ ਵਰਗਿਆਂ ਨੇ 1 ਲੱਖ ਜਿਹੜੇ ਪੌਦੇ ਲਾਏ ਸੀਗੇ ਤੇ ਇਸ ਵਾਰ 1 ਲੱਖ ਜਿਹੜੇ ਆਲ੍ਹਣੇ ਵੰਡਣੇ ਨੇਗੇ। ਸੋ ਜਿਸ ਕਿਸੇ ਨੂੰ ਵੀ ਚਾਹੀਦੇ ਨੇ, ਉਹ ਤੁਸੀਂ ਸੰਪਰਕ ਕਰ ਸਕਦੇ ਹੋਗੇ, ਕਿਉਂਕਿ ਪੰਛੀਆਂ ਨੂੰ ਹੁਣ ਜਿਵੇਂ ਘਰ ਆ ਜਿਹੜੇ ਪੱਕੇ ਹੋ ਗਏ, ਸੋ ਥਾਂ ਨਹੀਂ ਮਤਲਬ ਵੀ ਮਿਲਦੀ, ਮਤਲਬ ਜੋ ਵੀ ਪੰਛੀ ਹੁੰਦੇ ਨੇਗੇ। ਤੇ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਪੁਰਾਣੀਆਂ ਚਿੜੀਆਂ ਜਾਂ ਪੁਰਾਣੇ ਜਿਹੜੇ ਜਾਨਵਰ ਸੀ, ਛੋਟੇ ਛੋਟੇ ਜਿਹੜੇ ਪੰਛੀ ਸੀ, ਉਹ ਸਾਰੇ ਅਲੋਪ ਹੋ ਰਹੇ ਨੇ। ਸੋ ਵੀਰ ਵਰਗਿਆਂ ਦਾ ਬਹੁਤ ਹੀ ਵਧੀਆ ਉਪਰਾਲਾ ਗਾ ਤੇ ਇਹਦੇ ਵਿੱਚ ਉਹ ਆਪਣਾ ਘਰ ਆ ਜਿਹੜਾ ਉਹ ਬਣਾ ਸਕਦੇ ਨੇ। ਆਲ੍ਹਣੇ ਆ ਜਿਹੜੇ ਇਹ ਬਹੁਤ ਹੀ ਵਧੀਆ ਨੇਗੇ ਤੇ ਇਹਨੂੰ ਆਪਾਂ ਘਰ ਵਿੱਚ ਕਿਤੇ ਵੀ ਲਾ ਸਕਦੇ ਹਾਂ। ਤੇ ਹੋਰ ਵੀ ਹੁਣ ਜਿਵੇਂ ਪਿੰਡ 'ਚ ਹੁੰਦੇ ਨੇ ਜੀ ਸਰਪੰਚ ਜਾਂ ਕਲੱਬ ਜਾਂ ਹੋਰ ਵੀ ਜੋ ਵੀ ਹੁੰਦੀਆਂ ਨੇ ਪਬਲਿਕ ਥਾਵਾਂ, ਉੱਥੇ ਆਪਾਂ ਇਹਨਾਂ ਨੂੰ ਲਾ ਸਕਦੇ ਆਂਗੇ। ਤੇ ਵੀਰ ਵਰਗਿਆਂ ਦਾ ਬਹੁਤ ਬਹੁਤ ਕਹਿ ਸਕਦੇ ਹਾਂ ਆਪਾਂ ਧੰਨਵਾਦ ਕਰਦੇ ਹਾਂ ਵੀ ਇੰਨਾ ਵਧੀਆ ਉਪਰਾਲਾ ਕਰ ਰਹੇ ਨੇਗੇ।
ਧੰਨਵਾਦ ਭੈਣੇ। ਸਭ ਤੋਂ ਪਹਿਲਾਂ ਤਾਂ ਅੱਜ ਭੈਣ ਨੂੰ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਿਆ। ਅਸੀਂ ਬਹੁਤ ਟਾਈਮ ਤੋਂ ਭੈਣ ਦੀਆਂ ਵੀਡੀਓ ਦੇਖ ਰਹੇ ਸੀ।
ਧੰਨਵਾਦ ਵੀਰੇ।
ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ ਦੋਸਤੋ ਵੀ ਪੰਜਾਬ ਦੇ ਅੰਦਰ ਲੋਕ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਆ ਕਿ ਤੁਸੀਂ ਆਪਦੀ ਫੈਮਿਲੀ 'ਚ ਬੈਠ ਕੇ ਨਹੀਂ ਦੇਖ ਸਕਦੇ। ਭੈਣ ਨੂੰ ਅਸੀਂ ਫੋਲੋ ਕਿਉਂ ਕਰਦੇ ਸੀ? ਕਿਉਂਕਿ ਭੈਣ ਇੱਕ ਜਮਾਂ ਨਾਰਮਲ ਪਰਿਵਾਰ ਤੋਂ, ਇੱਕ ਪਿੰਡ ਦੇ ਵਿੱਚ ਰਹਿਣ ਵਾਲੇ ਔਰ ਬਿਲਕੁਲ ਜਿਹੜਾ ਆਪਣਾ ਕਲਚਰ ਆ, ਪੰਜਾਬੀ ਕਲਚਰ, ਆਪਣੇ ਪੰਜਾਬ ਦਾ, ਹਰਿਆਣੇ ਦਾ, ਪੱਛਮੀ ਯੂਪੀ, ਰਾਜਸਥਾਨ ਦਾ ਕਲਚਰ ਹੈ ਜਿਹੜਾ, ਮਤਲਬ ਪੁਰਾਣੇ ਪੰਜਾਬ ਦਾ ਕਹਿ ਲਈਏ, ਉਹ ਕਲਚਰ ਭੈਣ ਨੇ ਹਲੇ ਤੱਕ ਆਪਣਾ ਨਹੀਂ ਛੱਡਿਆ, ਜੋ ਕਿ ਬਹੁਤ ਵਧੀਆ ਲੱਗਦਾ ਹੈ। ਐਵੇਂ ਦੀਆਂ ਭੈਣਾਂ ਨੂੰ ਸਾਨੂੰ ਸਪੋਰਟ ਕਰਨੀ ਚਾਹੀਦੀ ਆ। ਤਾਂ ਮੈਂ ਤਾਂ ਇਹੀ ਕਹੂੰਗਾ ਵੀ ਅੱਜ ਭੈਣ ਨੂੰ ਮਿਲ ਕੇ, ਬਾਈ ਨੂੰ ਮਿਲ ਕੇ ਮੈਨੂੰ ਬਹੁਤ ਖੁਸ਼ੀ ਮਿਲੀ ਆ। ਮੈਂ ਸਿਰਸਾ ਤੋਂ ਜਿਵੇਂ ਹੀ ਚੱਲਿਆ ਨਾ, ਬਾਈ ਨੇ ਦੱਸਿਆ ਵੀ ਭੈਣ ਹੋਰਿਆਂ ਨੂੰ ਮਿਲਣਾ ਹੈ, ਤਾਂ ਮੈਨੂੰ ਬਹੁਤ ਚੰਗਾ ਲੱਗਿਆ। ਅੱਜ ਬਲਕਿ ਸਾਡੇ ਸਿਰਸਾ ਤੋਂ ਪੱਤਰਕਾਰਾਂ ਦੇ ਵੀ ਫੋਨ ਆ ਰਹੇ ਸੀ ਵੀ ਤੁਸੀਂ ਭੈਣ ਕੋਲੇ ਚੱਲੇ ਤਾਂ ਭੈਣ ਦਾ ਪੋਡਕਾਸਟ ਵੀ ਅਸੀਂ ਕਰਨਾ ਹੈ ਤੇ ਉਹ ਵੀ ਕਰਵਾਵਾਂਗੇ। ਭੈਣ ਨੂੰ ਅਸੀਂ ਹਰਿਆਣੇ 'ਚ ਵੀ ਬੁਲਾਵਾਂਗੇ। ਬਾਕੀ ਬਾਈ ਨੇ ਦੱਸਿਆ ਕਿ ਅਸੀਂ ਸੰਤ ਨਗਰ ਜਾਂਦੇ ਹੋ, ਮਤਲਬ ਸਾਡਾ ਹੀ ਏਰੀਆ ਸੰਤ ਨਗਰ, ਤੇ ਇਹਨਾਂ ਨੂੰ ਜਲਦੀ ਆਪਾਂ ਸਿਰਸਾ 'ਚ ਵੀ ਬੁਲਾਵਾਂਗੇ। ਤਾਂ ਐਵੇਂ ਦੀਆਂ ਭੈਣਾਂ ਨੂੰ ਸਪੋਰਟ ਕਰਿਓ। ਤੇ ਬਈ ਜਿਹੜਾ ਇਹ ਆਲ੍ਹਣਿਆਂ ਦਾ, ਆਪਾਂ 1 ਲੱਖ ਆਲ੍ਹਣਾ ਹਰਿਆਣਾ, ਪੰਜਾਬ, ਰਾਜਸਥਾਨ ਦੇ ਦੋ ਜ਼ਿਲ੍ਹੇ ਤੇ ਦਿੱਲੀ ਦੇ ਵਿੱਚ ਲਾਉਣਾ ਹੈ, ਕਿਉਂਕਿ ਪੰਜਾਬ ਦਾ ਜਿਹੜਾ ਰੂਪ ਹੈ ਹੁਣ ਪਹਿਲਾਂ ਵਾਲਾ ਨਹੀਂ ਰਿਹਾ, ਪੱਕੇ ਘਰ ਹੋ ਗਏ ਹੈ ਤੇ ਚਿੜੀਆਂ ਨੂੰ ਆਲ੍ਹਣਾ ਪਾਉਣ ਲਈ ਕੋਈ ਜਗ੍ਹਾ ਨਹੀਂ ਮਿਲਦੀ। ਅਸੀਂ ਸਿਰਫ ਕਈ ਭਰਾ ਆਪਣੇ ਇਹ ਵੀ ਕਹਿ ਦਿੰਦੇ ਨਾ ਵੀ ਪੇੜ ਲਾਓ, ਅਸੀਂ ਪੇੜ ਵੀ ਲਾਏ ਤੇ ਲੇਕਿਨ ਇਹ ਆਲ੍ਹਣਾ ਚਿੜੀ ਨੇ ਆਪਣੇ ਆਪ ਪਾਉਣਾ, ਉਹਨੇ ਆਲਸੀ ਨਹੀਂ ਹੋਣਾ, ਅਸੀਂ ਸਿਰਫ ਸਪੇਸ ਦੇਣਾ ਹੈ। ਧੰਨਵਾਦ ਦੋਸਤੋ।
ਇੱਕ ਜਗ੍ਹਾ ਦੇਤੀ ਬਾਈ ਜੀ।
ਹਾਂਜੀ, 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 ਹਾਂਜੀ।
ਤੇ ਬਾਕੀ ਵੱਡੇ ਭਾਈ, ਤੁਹਾਡੀ ਜਿਹੜੀ ਐਨਜੀਓ ਦਾ ਨਾਮ ਬੜਾ ਸੋਹਣਾ ਲੱਗਿਆ, ਨਵੀਂ ਪਹਿਲ, ਹਨਾ?
ਬਹੁਤ thank you, thank you.
ਜਿਵੇਂ ਪਿਛਲੇ ਗੇੜੇ 1 ਲੱਖ ਪੌਦਾ ਲਾਇਆ ਸੀ, ਇਸ ਵਾਰ ਨਵਾਂ ਤੁਸੀਂ ਨਵੀਂ ਪਹਿਲ ਦਿੱਤੀ ਪੰਛੀਆਂ ਨੂੰ।
ਹਾਂਜੀ, ਹਾਂਜੀ, ਬਿਲਕੁਲ।
ਤੇ ਤੁਹਾਡੀ ਐਨਜੀਓ ਤੇ ਜਮਾਂ ਇਹ ਚੀਜ਼ ਢੁਕ ਰਹੀ ਆ ਬਾਈ ਜੀ, ਹਨਾ? ਵੀ ਨਵੀਂ ਪਹਿਲ ਇੱਕ ਇਸ ਵਾਰ ਪੰਛੀਆਂ ਨੂੰ ਦਿੱਤੀ, ਪਹਿਲਾਂ ਚਲੋ ਪੇੜ ਪੌਦੇ, ਉਹ ਵੀ ਇੱਕ ਪੰਛੀਆਂ ਦਾ ਵੀ ਸਹਾਰਾ ਬਣਦੇ ਨੇ ਪੇੜ ਪੌਦੇ, ਹਨਾ?